ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਵਾਹਿਗੁਰੂ ਸੋਤ

ਸਤਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਵਾਹਿਗੁਰੂ ਸਾਹਿਬ ਜੀ ਰੈਣ ਗਵਾਈ ਸੋਇ ਕੈ ਦਿਵਸ ਗਵਾਈ ਆਖਾਂ ਹੀ ਹੀਰੇ ਜਸਾ ਜਨਮ ਹੈ ਕਉਡੀ ਬਦਲੇ ਜਾਏ ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿਚਾਰ ਕਰਮੀ ਆ ਬੈ ਕਪੜਾ ਨਜ਼ਰੀ ਬੋਖ ਦਵਾਰ ਨਾਨਕ ਏ ਵੈ ਜਾਣੀਐ ਸਭ ਆਪੀ ਸਚਿਆਰ ਦਰਸ਼ਨ ਦੇਖ ਜੀਵਾ ਗੁਰ ਤੇਰਾ ਹੋਰਨ ਕਰਮ ਹੋਏ ਪ੍ਰਭ ਵੀਰਾ ਇਹ ਬੇਨੰਤੀ ਸੁਣ ਪ੍ਰਭ ਮੇਰੇ ਦੇਹ ਨਾਮ ਕਰੇ ਅਪਣੇ ਚੇਤੇ ਜੀ ਬਹਿ ਪ੍ਰਗਟਿਓ ਮਰਦਿਆ ਗੰਮੜਾ ਬਰੀਆ ਮਾ ਇਕੱਲਾ ਵਾ ਵਾ ਹੰ ਗੋਬਿੰਦ ਸਿੰਘ ਆਪੀ ਗੁਰ ਚਿਲਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਠ ਮਹਲਾ 9 ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ ਸੁਖ ਸੁਨੇਹੋ ਹਰ ਪੈ ਨਹੀਂ ਜਾਕੇ ਕੰਚਨ ਮਾਟੀ ਮੰਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ ਔਖਸ ਨੇ ਹੋ ਅਰਪੈ ਨਹੀਂ ਜਾਕੇ ਕੰਚਨ ਮਾਟੀ ਮਣੈ ਰਹਾ ਨਹਿ ਨਿੰਦਿਆ ਨ ਉਸਤ ਜਾਕੇ ਲੋਭ ਮਹਾ ਅਭਿਮਾਨਾ ਹਰਖ ਸੋਗ ਤੇ ਰਹੇ ਦਿਾਰਾ ਨਹੀ ਬਾਣੀ ਪਮਨਾ ਆਸਾ ਮਨਸਾ ਸਗਲ त्याਗੈ ਜਗਤੇ ਰਹੇ ਨਿਰਾਸਾ ਕਾਮ ਕਰੋਧ ਜਹ ਪਰਸੈ ਨਾਨਕ ਤੇ ਹੀ ਕਟ ਬ੍ਰਹਮ ਨਿਵਸ ਗੁਰ ਕਿਰਪਾ ਜੇ ਨਰਕੋਂ ਕੀਨੀ ਤੇ ਹੀ ਜੁਗਤ ਪਛਾਨੀ ਨਾਨਕ ਲੀਰ ਪਇਓ ਗੋਬਿੰਦ ਸਿਆ ਜੋ ਪਾੜੀ ਸੰਗ ਪਾਣੀ ਗੁਰ ਕਿਰਪਾ ਜੇ ਨਰਕੋਂ ਕੀਨੀ ਤੇ ਇਹੇ ਜੁਗਤ ਪਛਾਨੀ ਨਾਨਕ ਲੀਨ ਪਇਓ ਗੋਬਿੰਦ ਸਿਓ ਜਿਉ ਪਾਨੀ ਸੰਗ ਪਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ